ਭਾਰਤੀ ਸਟੇਟ ਬੈਂਕ ਦੇ ਉਸ ਦੇ ਸਹਿਯੋਗੀ ਬੈਂਕਾਂ 'ਚ ਰਲੇਵੇਂ ਖਿਲਾਫ ਬੈਂਕ ਸੰਗਠਨਾਂ ਨੇ ਬਾਰਾਂ ਤੇਰਾਂ ਜੁਲਾਈ ਨੂੰ ਹੜਤਾਲ ਕਰਨ ਦਾ ਐਲਾਨ ਕੀਤਾ ਹੈ। ਇਹ ਸੰਗਠਨ ਸੂਬਿਆਂ ਦੀ ਰਾਜਧਾਨੀ 'ਚ ਤੀਹ ਜੂਨ ਨੂੰ ਧਰਨਾ ਵੀ ਦੇਣਗੇ। ਹੁਣ ਪ੍ਰੀਮੀਅਮ ਤਤਕਾਲ ਟਿਕਟ ਬੁਕਿੰਗ ਖਿੜਕੀਆਂ ਤੇ ਵੀ ਉਪਲਬਧ ਹੋਵੇਗੀ। ਇਹ ਫੈਸਲਾ ਛੱਬੀ ਜੂਨ ਨੂੰ ਲਾਗੂ ਹੋਏਗਾ। ਰੇਲਵੇ ਬੋਰਡ ਮੁਤਾਬਕ ਤਤਕਾਲ ਟਿਕਟ 'ਚ ਉਪਲਬਧ ਪ੍ਰੀਮੀਅਮ ਟਿਕਟ ਦਾ ਕੋਟਾ ਹੁਣ ਸਿਰਫ I R C T C ਨਾਲ ਸੰਬੰਧਿਤ ਨੈਟ ਸੰਚਾਲਕਾਂ ਲਈ ਉਪਲਬਧ ਨਹੀਂ ਰਹੇਗਾ। ਭਾਰਤੀ ਰੇਲਵੇ ਕੈਟਰਿੰਗ ਅਤੇ ਸੈਰ ਸਪਾਟਾ ਨਿਗਮ ਨੇ ਹਵਾਈ ਜਹਾਜ਼ ਦੀਆਂ ਟਿਕਟਾਂ ਬੁੱਕ ਕਰਵਾਉਣ ਲਈ ਇੱਕ ਮੋਬਾਈਲ ਐਪ ਬਣਾਇਆ ਹੈ। I R C T C ਦੇ ਇਸ ਐਪ ਰਾਹੀਂ ਹਵਾਈ ਟਿਕਟ ਆਸਾਨੀ ਨਾਲ ਬੁੱਕ ਕਰਵਾਈ ਜਾ ਸਕਦੀ ਹੈ। ਇਹ ਐਪ ਦੀ ਖਾਸ ਗੱਲ ਇਹ ਹੈ ਕਿ ਕਿਸੇ ਵੀ ਟਿਕਾਣੇ ਲਈ ਘੱਟੋ ਘੱਟ ਕਿਰਾਏ ਵਾਲੀ ਉਡਾਣ ਨੂੰ ਬੁੱਕ ਕਰਨ ਦਾ ਬਦਲਾ ਦਿੰਦਾ ਹੈ। ਚੀਨ ਇੱਕ ਨਵਾਂ ਸੁਪਰ ਕੰਪਿਊਟਰ ਬਣਾ ਰਿਹਾ ਹੈ ਜੋ ਪ੍ਰਤੀ ਸੈਕਿੰਡ ਘੱਟ ਤੋਂ ਘੱਟ ਇੱਕ ਅਰਬ ਗਿਣਤੀਆਂ ਕਰਨ ਦੀ ਸਮਰੱਥਾ ਵਾਲਾ ਹੋਵੇਗਾ। ਇਸ ਦੇ ਦੋ ਹਜ਼ਾਰ ਵੀਹ ਤੱਕ ਚਾਲੂ ਹੋਣ ਦਾ ਅੰਦਾਜ਼ਾ ਹੈ। ਟੋਯੋਟਾ ਕਿਰਲੋਸਕਰ ਮੋਟਰ ਨੇ ਵੀ ਨਵੀਂ ਲਾਂਚਿੰਗ ਦੇ ਜ਼ੋਰ ਤੇ ਯਾਤਰੀ ਵਾਹਨ ਵਰਗ ਵਿੱਚ ਮਈ 'ਚ ਟਾਟਾ ਮੋਟਰਜ਼ ਨੂੰ ਪਿੱਛੇ ਛੱਡਦੇ ਹੋਏ ਚੌਥਾ ਸਥਾਨ ਹਾਸਲ ਕੀਤਾ ਹੈ। ਟੋਯੋਟਾ ਨੇ ਮਈ ਵਿੱਚ ਬਾਰਾਂ ਹਜ਼ਾਰ ਛੇ ਸੌ ਚੌਦਾਂ ਇਕਾਈਆਂ ਵੇਚੀਆਂ, ਜੋ ਦੋ ਹਜ਼ਾਰ ਪੰਦਰਾਂ ਦੇ ਇਸ ਮਹੀਨੇ 'ਚ ਕੰਪਨੀ ਦੀਆਂ ਗਿਆਰਾਂ ਹਜ਼ਾਰ ਪੰਜ ਸੌ ਗਿਆਰਾਂ ਇਕਾਈਆਂ ਦੀ ਵਿਕਰੀ ਤੋਂ ਨੌ ਦਸ਼ਮਲਵ ਛੇ ਫੀਸਦ ਜ਼ਿਆਦਾ ਹੈ। ਐਪ ਆਧਾਰਿਤ ਟੈਕਸੀ ਸੇਵਾ ਦੇਣ ਵਾਲੀ ਕੰਪਨੀ ਉਬੇਰ ਨੇ ਆਪਣੇ ਪਲੇਟਫਾਰਮ ਨਾਲ ਜੁੜੇ ਡਰਾਈਵਰਾਂ ਨੂੰ ਖੁਦ ਦਾ ਵਾਹਨ ਖਰੀਦਣ ਲਈ ਟਾਟਾ ਸਮੂਹ ਨਾਲ ਸਮਝੌਤਾ ਕਰਨ ਦਾ ਐਲਾਨ ਕੀਤਾ ਹੈ। ਇਸ ਸਮਝੌਤੇ ਤਹਿਤ ਉਬੇਰ ਦੇ ਡਰਾਈਵਰ ਟਾਟਾ ਦੀ ਇੰਡੀਕਾ ਅਤੇ ਇੰਡੀਗੋ ਵਰਗੀਆਂ ਕਾਰਾਂ ਖਰੀਦ ਸਕਦੇ ਨੇ। ਟਾਟਾ ਮੋਟਰਸ ਫਾਈਨਾਂਸ ਉਹਨਾਂ ਨੂੰ ਵਿੱਤੀ ਸਹਾਇਤਾ ਮੁਹੱਈਆ ਕਰਾਏਗੀ, ਜਦੋਂ ਕਿ ਟਾਟਾ ਏ ਆਈ ਜੀ ਤੋਂ ਉਹਨਾਂ ਨੂੰ ਸਸਤਾ ਬੀਮਾ ਪ੍ਰਾਪਤ ਹੋਵੇਗਾ। ਸਰਕਾਰੀ ਅਮਲਾ ਅਗਲੇ ਕੁਝ ਦਿਨਾਂ ਵਿੱਚ ਅਫਰੀਕੀ ਦੇਸ਼ ਮੋਜ਼ਾਮਬਿਕ ਅਤੇ ਗੁਆਂਢੀ ਦੇਸ਼ ਮਿਆਂਮਾਰ ਵਿੱਚ ਦਾਲ ਖਰੀਦਣ ਜਾਏਗਾ। ਦੂਜੇ ਪਾਸੇ ਕੇਂਦਰ ਸਰਕਾਰ ਨੇ ਰਾਜ ਸਰਕਾਰਾਂ ਨੂੰ ਇਹ ਯਕੀਨੀ ਕਰਨ ਨੂੰ ਕਿਹਾ ਕਿ ਖੁਦਰਾ ਕਾਰੋਬਾਰੀ ਇੱਕ ਸੌ ਵੀਹ ਰੁਪਏ ਪ੍ਰਤੀ ਕਿਲੋ ਤੋਂ ਜ਼ਿਆਦਾ ਦੀ ਕੀਮਤ ਉੱਤੇ ਹਰਹਰ ਅਤੇ ਉੜਦ ਵਰਗੀਆਂ ਦਾਲਾਂ ਨਾ ਵੇਚਣ। ਦਾਲਾਂ ਦੀ ਕੀਮਤ ਦੋ ਸੌ ਰੁਪਏ ਪ੍ਰਤੀ ਕਿਲੋ ਤੱਕ ਪਹੁੰਚਣ ਦੇ ਬਾਅਦ ਇਹ ਫੈਸਲਾ ਲਿਆ ਗਿਆ ਹੈ।